ਤੁਹਾਨੂੰ ਤਿਆਰ ਦੁੱਧ ਦੀ ਮੱਝ ਅੱਜ ਦਿਖਾਉਂਦੇ ਹਾਂ। ਬਹੁਤ ਬੰਦੇ 14-15 ਕਿਲੋ ਦੁੱਧ ਤਿਆਰ ਦੀ ਮੱਝ ਭਾਲਦੇ ਤੇ। ਤੇ ਆ ਤੁਹਾਨੂੰ ਲਾਈਵ ਵੀਡੀਓ ਦਿਖਾਊਂਗਾ, ਕੋਈ ਵਿੱਚੋਂ ਕੱਟਦਾ ਨਹੀਂ, ਕੋਈ ਕੁਛ ਨਹੀਂ ਕਰਦਾ। ਹਾਂ, ਤੇ ਸਾਰਾ ਦੁੱਧ ਤੋਂ ਲੈ ਕੇ, ਪਸਮ ਤੋਂ ਲੈ ਕੇ ਐਂਡ ਤੱਕ ਸਾਰਾ ਕੁਝ ਜੈਨੂਇਨ ਦਿਖਾਊਂਗਾ। ਪਸਮ ਪਸਮਾਓ ਸਾਰਾ। ਬਾਰਿਸ਼ ਪੈ ਰਹੀ ਅੱਜ। ਲਓ ਜੀ, ਤਾਰ ਲਿਆ ਝੋਟੀ ਨੇ। ਨਾੜਾਂ ਦੇਖੋ ਹੁਣ ਕੱਡੀਆਂ ਕੱਡੀਆਂ ਖੜੀਆਂ ਕਰ ਲਈਆਂ ਨੇ ਇਹਨੂੰ। ਇਹ ਡੰਗਰ ਦੁੱਧ ਵਾਲੇ ਨੇ, ਦੇਖ ਕਿਵੇਂ ਕਰ ਗਈ। ਇਹ ਦੁੱਧ ਵਾਲੇ ਡੰਗਰ ਦੀ ਨਿਸ਼ਾਨੀ ਹੁੰਦੀ ਹੈ, ਦੇਖ ਕਿਵੇਂ ਚੱਕ ਗਈ। ਇਹਨੂੰ ਚੁੰਘਾ ਰਿਹਾ ਮੈਂ, ਦੇਖੋ ਇੱਕ ਥਣ ਚੁੰਘਾਊਂਗਾ ਕਿਉਂਕਿ ਇਹਨੇ ਵੀ ਵਿਚਾਰੀ ਨੇ ਜਿਉਣਾ। ਕੱਟਾ ਮਗਰ, ਨਾੜਾਂ ਦੇਖੋ ਹੁਣ ਕਿਵੇਂ ਉਂਗਲ ਵਾਂਗੂ ਖੜੀਆਂ ਹੋ ਗਈਆਂ। ਇਹਦਾ ਝੋਟੀ ਨੂੰ ਨਾ ਤਾਂ ਜੈਲਾਂ ਪਈਆਂ, ਨਾ ਗੁੜ ਪਿਆ, ਨਾ ਕੁਛ ਹੋਰ ਪਿਆ। 16-17 ਕਿਲੋ ਦੁੱਧ ਪੋਲੇ ਹੱਥ ਦਾ ਦੇਣਾ ਜਮਾ। ਲੈ ਕੱਟੀ ਬੰਨ੍ਹ ਵੇ, ਚੁੰਘ ਲੈਣ ਦੋ। ਦੇਖ ਲੈ, 1 ਕਿਲੋ ਕੁ ਦੁੱਧ ਚੁੰਘਾਵਾਂਗੇ ਬਸ ਕੱਟੀ ਨੂੰ। ਚੁੰਘ ਲੈਣ ਦੇ ਮਾੜਾ ਵਿਚਾਰੀ ਨੂੰ। ਕੱਟਾ, ਸੌਰੀ, ਕੱਟੀ ਕੱਟੀ ਕਹੀ ਜਾਂਦਾ ਮੈਂ। ਤੇਰੀ ਭੈਣ ਦੀ। ਮੀਂਹ ਬਹੁਤ ਪੈ ਰਿਹਾ ਬਾਈ, ਬਹੁਤ ਬਾਰਿਸ਼ ਪੈ ਰਹੀ ਹੈ। ਚੁੰਘ ਲੈਣ ਦੇ।
ਚੱਲ ਬੁੱਝ ਕੇ। ਹੁਣ ਦੇਖੋ ਪਸਮਾਓ ਦੇਖੋ, ਨਾਲੇ ਤਾਂ ਨਾੜਾਂ ਦੇਖੋ ਚੱਡੇ ਦੇ, ਤੇ ਧਾਰ ਜਮੀ ਰੂੰ ਵਰਗੇ। ਦੇਖ ਹੁਣ ਪਸਮਾਓ ਦੇਖੋ, ਚੱਡਾ ਦੇਖੋ, ਮਗਰੋਂ ਲੈ ਦਿਖਾਈ, ਪਿੱਛੋਂ ਦਿਖਾ ਦੇ ਪਸਮਾਓ ਐਵੇਂ। 2-2.5 ਕਿਲੋ ਦੀ ਗਾੜੀ ਗਾੜੀ ਹੈ। ਕੋਈ ਛਰਲਾ ਨਹੀਂ, ਕੋਈ ਫਰਲਾ ਨਹੀਂ, ਐਨ ਇੱਕ ਨੰਬਰ ਧਾਰ ਹੈ, ਮੁੱਠੀ ਦੀ ਰੂੰ ਵਰਗੀ ਧਾਰ ਹੈ। ਬਾਕੀ ਆਪਦੀ ਤਸੱਲੀ ਕਰਕੇ ਲੈ ਕੇ ਜਾਓ ਯਾਰ, ਬਾਅਦ ਚੋਂ ਫਿਰ ਪਤਾ ਕੀ ਆ, ਅਗਲੇ ਦੇ ਭਾਂਡਾ ਭੰਨਣਾ ਬਹੁਤ, ਇਹ ਕਿਹੜਾ ਆਪਣੇ ਘਰੇ ਬਣਦੀਆਂ ਨੇ, ਲੈ ਕੇ ਆਉਂਦੇ ਹਾਂ। ਕੋਈ ਪਸ਼ੂ ਜਾਂਦਾ ਗੱਡੀ 'ਚ ਬਿਮਾਰ ਹੋ ਜੇ, ਜਾ ਕੇ ਬਿਮਾਰ ਹੋ ਜੇ, ਮੁੜ ਕੇ ਫਿਰ ਭਾਂਡਾ ਅਗਲੇ ਦਾ ਇੰਨਾ ਰੁਪਈਆ ਤਾਂ ਬਾਈ 5-4 ਹਜ਼ਾਰ ਮੈਂਸ ਮਗਰ ਕਮਾਉਣਾ ਹੁੰਦਾ, ਤੇ ਗਲ 1.5 ਲੱਖ ਦੀ ਮੈਂਸ ਪੈ ਜਾਂਦੀ। ਕੱਲ੍ਹ ਮੇਰੇ ਨਾਲ ਆਈਂ ਬਣੀ ਹੈ, ਬੰਦਾ ਮੈਂਸ ਲੈ ਗਿਆ, ਲਿਜਾ ਕੇ ਤੀਜੇ ਦਿਨ ਕਹਿੰਦਾ ਮੇਰੇ ਤਾਂ ਘਰੇ ਨਹੀਂ ਪਸੰਦ ਆਈ, ਨੁਕਸ ਕੱਢ ਗਿਆ ਥਣ ਦਾ, ਕਹਿੰਦਾ ਇਹ ਤਾਂ ਬਾਈ ਥਣ 'ਚ ਅੱਧੀ ਕਿਲੋ ਦੁੱਧ ਹੈ। ਜਦੋਂ ਮੈਂਸ ਆ ਕੇ ਤਾਰੀ, ਮੈਂਸ ਨੂੰ 104 ਬੁਖਾਰ, ਬੁਖਾਰ ਚੈੱਕ ਕਰਿਆ ਮੈਂ, ਮੈਂਸ ਬੁਝੀ ਪਈ ਜਮੀ ਕੱਖਾਂ ਕੰਡਿਆਂ ਤੋਂ, ਟੀਕੇ ਲਾਏ, ਸੈੱਟ ਕਰੀ। ਜਦੋਂ ਹੁਣ ਧਾਰ ਕੱਢੀ, ਥਣ ਬਰੋਬਰ ਸਾਰੇ, ਊਈਂ ਕਹਿ ਗਿਆ, ਕਹਿੰਦਾ ਥਣ ਘੱਟ ਹੈ, ਤੇ ਮੈਂਸ ਤਾਰ ਗਿਆ। ਤੇ ਇਹੋ ਜਿਹੇ ਨੇ ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਬਈ, ਇਹ ਕਿਹੜਾ ਆਪਣੇ ਘਰੇ ਬਣਦੀਆਂ ਨੇ ਜਾਂ ਮੈਂ ਆਪਦੇ ਅੰਦਰ ਵੜ ਕੇ ਲਿਕੜਦਾ ਇਹਨਾਂ ਦੇ। ਹੁਣ ਆਹ ਦੇਖੋ, ਆਹ ਅੱਧਾ ਥਣ ਕੱਟੀ ਨੂੰ ਚੁੰਘਾ ਦਾ 1 ਕਿਲੋ ਦੁੱਧ, ਘੱਟੋ ਘੱਟ 1.5-2 ਕਿਲੋ ਦੀ ਗਾੜੀ ਹਜੇ ਵੀ ਪਈ ਹੈ, 2.5 ਕਿਲੋ ਦੀ ਗਾੜੀ ਹੈ ਮੇਰੀ ਤੋਲੀ ਹੋਈ ਹੈ। ਆਹ ਥਣ ਉਹੀ ਵੱਧ ਲਿਕੜ ਗਿਆ। ਹਜੇ ਮੈਂਸ ਨੂੰ ਨਾ ਗੁੜ, ਨਾ ਜੈਲਾ, ਨਾ ਲੇਟੀ, ਨਾ ਖਲ, ਕੁਛ ਨਹੀਂ ਚਾਲੂ ਹੋਇਆ, ਕੱਲੇ ਕੱਖਾਂ ਤੇ ਹੈ। ਉਹਦਾ ਚੁੰਘਾ ਦੇ ਜਾਂ ਉਹਦਾ ਲਾ ਬੱਚਾ। ਹਟ ਜਾ ਪੁੱਤ।
ਖੜ ਜਾ। ਖੜ ਜਾ, ਕੀ ਹੋ ਰਿਹਾ ਤੇਰੇ? ਇੱਕ ਥਾਂ ਖੜ ਕੇ ਧਾਰ ਕਢਾ ਲਾ। ਕੱਖ ਪਾ ਕੇ ਦਾਣਾ ਪਾ ਦੇ ਇਹਨੂੰ ਮਾੜੇ ਜਿਹੇ ਤਾਸਲੀ ਚ। ਮੈਂਸ ਉਹ ਵੀ ਬਹੁਤ ਨਿਖਰੂਗੀ, 14-15 ਕਿਲੋ ਦੁੱਧ ਆਰਾਮ ਨਾਲ ਦਊਗੀ ਜਮਾ। ਬਸ ਝਾੜ ਹੋ ਰਿਹਾ, ਨਮਾਣ ਨਮੂਣ ਗੁੜ ਗੜ ਲਿਆਉਣ ਵਾਲਾ ਹੈ। ਜੈਲਾਂ ਜੁਲਾਂ ਡੇਗਣ ਵਾਲੀਆਂ ਨੇ, ਬਰੋਟੋਨ, ਜੈਲਾਂ, ਐਨਾਬਲਾਈਟ। ਇਹ 'ਚ 9.5 ਕਿਲੋ ਦੁੱਧ ਪੈਂਦਾ ਬਾਲਟੀ 'ਚ। 1 ਕਿਲੋ ਕੱਟੀ ਨੂੰ ਚੁੰਘਾਇਆ। ਅਜੇ ਮੈਂਸ ਨੂੰ ਕੋਈ ਖੁਰਾਕ ਨਹੀਂ ਪਈ ਜਮੀ ਵੀ। ਕੱਲਾ 2 ਕਿਲੋ ਦਾਣਾ ਜ਼ਰੂਰ ਪੈ ਰਿਹਾ, ਨਾ ਲੇਟੀ, ਨਾ ਖਲ, ਨਾ ਗੁੜ, ਨਾ ਜੈਲਾਂ, ਨਾ ਗੁਲਾਕੰਦ, ਨਾ ਮਿਸ਼ਰੀ, ਨਾ ਛਿੱਟਾ ਮਿਸ਼ਰੀ, ਕੁਛ ਵੀ ਨਹੀਂ ਪਿਆ। ਲੈ, 9.5 ਕਿਲੋ ਦੀ ਬਾਲਟੀ ਹੈ, 8 ਕਿਲੋ ਦੁੱਧ ਪੋਲੇ ਹੱਥ ਦਾ ਹੈ, ਕਿਲੋ ਕੱਟੀ ਨੇ ਚੁੰਘ ਲਿਆ, 7 ਬਾਲਟੀ 'ਚ। ਰੱਖ ਦੇ।